ਗਰੀਬਾਂ ਦੀਆਂ ਅਸੀਸਾ ਦਾ ਫਲ। 25 ਕੁ ਸਾਲ ਪਹਿਲਾਂ ਦੀ ਗੱਲ, ਮੁਹਾਲੀ ਲਾਗੇ ਪਿੰਡ ਅੱਧੀ ਰਾਤ ਨੂੰ ਬੂਹਾ ਖੜਕਿਆ। ਮਾਹੌਲ ਓਦਾਂ ਦੇ ਹੀ ਸਨ। ਨਾਲ ਦੀ ਵਾਸਤੇ ਪਾਈ ਜਾਵੇ, ਬੂਹਾ ਨਾ ਖੋਲ੍ਹਿਆ ਜੇ। ਪਰ ਮੈਂ ਆਖਿਆ, ਕੋਈ ਗੱਲ ਨਹੀਂ, ਦੇਖਣਾ ਤਾਂ ਪੈਣਾ। ਬਾਰ ਖੋਲ੍ਹਿਆ, ਸਾਹਮਣੇ ਹੱਟੀ ਵਾਲਾ ਖਲੋਤਾ ਸੀ। ਆਖਣ ਲੱਗਾ, ਸਰਦਾਰਾ, ਬਜ਼ੁਰਗ ਢਿੱਲਾ ਹੋ ਗਿਆ ਏ, ਹਸਪਤਾਲ ਖੜ੍ਹਨਾ ਪੈਣਾ। ਵਾਸਤਾ ਏ ਰੱਬ ਦਾ, ਇੱਕ ਵਗਾਰ ਪਾਉਣੀ ਏ, ਕਾਰ ਚਾਹੀਦੀ ਐ। ਓਹਨੀਂ ਦਿਨੀਂ ਸਾਰੇ ਪਿੰਡ ਵਿੱਚ ਸਿਰਫ਼ ਸਾਡੇ ਕੋਲ ਹੀ ਫੀਏਟ ਕਾਰ ਹੋਇਆ ਕਰਦੀ ਸੀ। ਬਹਾਨਾ ਸੋਚਦਾ ਹੋਇਆ ਨਾਂਹ-ਨੁੱਕਰ ਕਰਨ ਹੀ ਲੱਗਾ ਸਾਂ ਕਿ ਨਾਲ ਦੀ ਨੇ ਹੁੱਜ ਮਾਰੀ, ਆਖਣ ਲੱਗੀ, ਜੇ ਆਪਣੇ ਬਾਪੂ ਜੀ ਹੁੰਦੇ ਤਾਂ ਵੀ ਇੰਜ ਸੋਚੀਂ ਪੈਂਦੇ? ਮੈਂ ਸੁਰਤ ਸੰਭਾਲੀ ਤੇ ਆਖ ਦਿੱਤਾ ਕਿ 10 ਮਿੰਟਾਂ ਵਿੱਚ ਆਉਂਦਾ ਹਾਂ, ਬਾਪੂ ਨੂੰ ਗਲੀ ਤੋਂ ਬਾਹਰ ਲੈ ਕੇ ਖਲੋ ਜਾਵੋ। ਉੱਥੇ ਅੱਪੜਿਆ ਤਾਂ ਬਾਪੂ ਬੜੀ ਬੁਰੀ ਹਾਲਤ ਵਿੱਚ ਸੀ, ਪਰ ਮੇਰੇ ਵੱਲ ਦੇਖ ਹੱਥ ਜੋੜੀ ਜਾਵੇ, ਮਰਦਾ-ਮਰਦਾ ਵੀ ਆਖੀ ਜਾਵੇ, ਸਰਦਾਰਾ, ਬੜੀ ਮਿਹਰਬਾਨੀ ਤੇਰੀ। ਮੰਜੇ ਤੋਂ ਚੁੱਕ ਪਿਛਲੀ ਸੀਟ 'ਤੇ ਪਾਉਣ ਲੱਗੇ ਤਾਂ ਮੁਸ਼ਕ ਆਈ ਜਾਵੇ। ਹੁਣ ਨਾਲ ਦੀ ਤੇ ਕੋਲ ਨਹੀਂ ਸੀ, ਪਰ ਇਸ ਵਾਰ ਹੁੱਜ ਸ਼ਾਇਦ ਉੱਪਰ ਵਾਲੇ ਨੇ ਮਾਰ ਦਿੱਤੀ, ਆਪਣੇ ਬਾਪੂ ਹੋਰੀਂ ਚੇਤੇ ਆ ਗਏ ਤੇ ਮੁਸ਼ਕ ਆਉਣੀ ਹਟ ਗਈ। PGI ਖੜ੍ਹਿਆ, ਦਾਖ਼ਲ ਕਰਵਾਉਂਦਿਆਂ ਸਵੇਰ ਹੋ ਗਈ। ਅਗਲੇ ਦਿਨ ਉਹ ਘਰੇ ਆ ਗਿਆ, ਮੁੱਠ ਵਿੱਚ 100 ਦਾ ਨੋਟ, ਨਾਲੇ ਰੋਈ ਜਾਵੇ, ਅਖੇ ਸਰਦਾਰਾ, ਰੱਬ ਬਣ ਬੌੜਿਆ ਕੱਲ੍ਹ। ਹਮਾਤੜ ਕੋਲ ਬਹੁਤੇ ਤਾਂ ਨਹੀਂ, ਆਹ 100 ਰੁਪਏ ਰੱਖ ਲੈ ਤੇਲ ਪਾਣੀ ਜੋਗੇ। ਨਾਲ ਦੀ ਫੇਰ ਗਲ ਪੈ ਗਈ, ਅਖੇ ਸਾਡੇ ਵੀ ਤੇ ਲੱਗਦੇ ਬਾਪੂ ਕੁਝ। ਜਾ ਕੋਲ ਬੈਠ ਉਸਦੇ, ਤੈਨੂੰ ਉਡੀਕਦਾ ਹੋਊ। ਤੀਜੇ ਦਿਨ ਬਾਪੂ ਪੂਰਾ ਹੋ ਗਿਆ। ਮੁਕਾਣਾਂ ਆਉਣ ਲੱਗੀਆਂ ਤਾਂ ਉਹ ਹਰੇਕ ਨੂੰ ਉਹ ਕਾਰ ਵਾਲੀ ਕਹਾਣੀ ਸਭ ਤੋਂ ਪਹਿਲਾਂ ਦੱਸਿਆ ਕਰੇ। ਲੋਕ ਤੁਰ ਗਏ ਨੂੰ ਚੇਤੇ ਕਰ-ਕਰ ਵੈਣ ਪਾਈ ਜਾਣ ਤੇ ਨਾਲ ਮੈਨੂੰ ਦੁਆਵਾਂ ਦੇਈ ਜਾਣ। ਅੱਜ ਇੰਨੇ ਵਰ੍ਹਿਆਂ ਮਗਰੋਂ ਬਰਫ਼ਾਂ ਦੇ ਦੇਸ਼ ਵਿੱਚ ਮਿਲੀਅਨ ਡਾਲਰਾਂ ਦੇ ਘਰ ਅੱਗੇ ਪੰਜ-ਪੰਜ ਗੱਡੀਆਂ ਖਲੋਤੀਆਂ ਨੇ ਤੇ ਟਰਾਂਸਪੋਰਟ ਕੰਪਨੀ ਦਾ ਕੋਈ ਹਿਸਾਬ ਹੀ ਨਹੀਂ। ਸ਼ਾਇਦ ਇਸੇ ਲਈ ਸਿਆਣੇ ਆਖਿਆ ਕਰਦੇ ਸੀ ਕਿ ਗਰੀਬ ਦੀ ਦੁਆ ਅਤੇ ਬਦਦੁਆ ਦੋਵੇਂ ਹੀ ਧੁਰ ਦਰਗਾਹੇ ਬਿਨਾਂ ਕਿਸੇ ਰੋਕ-ਟੋਕ ਦੇ ਅੱਪੜਦੀਆਂ ਹਨ। True story Harpreet Singh Jawanda. Video ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਧੰਨਵਾਦ ਜੀ।